ਲੋ ਵੀ ਦੋਸਤੋ, ਅੱਜ ਤੁਹਾਨੂੰ ਦੱਸਾਂਗੇ ਅਸੀਂ ਟੌਪ ਤਿੰਨ ਕਿਸਮਾਂ ਜਿਹੜੀਆਂ ਕਣਕਾਂ ਨੇ ਇਸ ਸੀਜ਼ਨ ਦੇ ਵਿੱਚ ਸਭ ਤੋਂ ਵੱਧ ਝਾੜ ਦਿੱਤਾ। ਤਾਂ ਦੋਸਤੋ, ਇਹ ਔਸਤ ਆਪਾਂ ਪੰਜਾਹ ਕਿੱਲਿਆਂ ਦੀ ਲਾਵਾਂਗੇ। ਹਰ ਇੱਕ ਪਿੰਡ ਚੋਂ ਹਰ ਇੱਕ ਸੱਜਣ ਮਿੱਤਰ ਤੋਂ ਪੁੱਛ ਕੇ ਇਹ ਵੀਡੀਓ ਬਣਾਈ ਜਾ ਰਹੀ ਹੈ ਤੇ ਆਪਾਂ ਬਿਲਕੁਲ ਸਹੀ ਤੇ ਸਪਸ਼ਟ ਗੱਲ ਕਰਨੀ ਹੈ, ਕੋਈ ਐਵੇਂ ਨਹੀਂ ਵੀ ਬਥਵੀਆਂ ਮਾਰਨੀਆਂ। ਤੇ ਤੁਹਾਨੂੰ ਟੌਪ ਤਿੰਨ ਕਿਸਮਾਂ ਬਾਰੇ ਦੱਸਾਂਗੇ ਜਿਨ੍ਹਾਂ ਨੇ ਇਸ ਸਾਲ ਸਭ ਤੋਂ ਵੱਧ ਝਾੜ ਦਿੱਤਾ ਕਣਕਾਂ ਦੀਆਂ। ਤਾਂ ਦੋਸਤੋ, ਨੰਬਰ ਤਿੰਨ ਦੀ ਗੱਲ ਕਰੀਏ ਤਾਂ ਕਿਸਮ ਆਉਂਦੀ ਆ ਐਚ ਡੀ ਤੀਹ ਛਿਆਸੀ। ਇਸ ਸਾਲ ਜਿਹੜੀ ਐਚ ਡੀ ਤੀਹ ਛਿਆਸੀ ਆ, ਜੇਕਰ ਆਪਾਂ ਪੰਜਾਹ ਕਿੱਲਿਆਂ ਦੀ ਔਸਤ ਲਾਈਏ ਤਾਂ ਇਸ ਕਣਕ ਨੇ ਤਰਵੰਜਾ ਮਣ ਚਾਲੀ ਕਿਲੋ, ਤਾਂ ਇਸ ਕਣਕ ਨੇ ਤਰਵੰਜਾ ਮਣ ਦੇ ਲਗਭਗ ਝਾੜ ਦਿੱਤਾ। ਤੇ ਦੋਸਤੋ, ਇਸ ਕਣਕ ਦੀ ਜਿਹੜੀ ਤੂੜੀ ਆ ਨਾ, ਉਹ ਕਿੱਲੇ ਚੋਂ ਲਗਭਗ ਤਿੰਨ ਟਰਾਲੀਆਂ ਬਣ ਰਹੀ ਆ। ਦੋਸਤੋ, ਜਿਨ੍ਹਾਂ ਵੀਰਾਂ ਨੇ ਵੀ ਐਰਕੀ ਐਚ ਡੀ ਤੀਹ ਛਿਆਸੀ ਕਣਕ ਲਾਈ ਆ, ਤਰਵੰਜਾ ਮਣ ਝਾੜ ਤੇ ਤਿੰਨ ਟਰਾਲੀਆਂ ਤੂੜੀ ਦੀਆਂ ਨਿਕਲ ਰਹੀਆਂ ਨੇ। ਤੇ ਦੋਸਤੋ, ਨੰਬਰ ਦੋ ਦੀ ਗੱਲ ਕਰੀਏ ਤਾਂ ਕਣਕ ਹੈਗੀ ਹੈ ਜੀ ਡੀ ਬੀ ਡਬਲਯੂ ਇੱਕ ਸੌ ਸਤਾਸੀ। ਤਾਂ ਦੋਸਤੋ, ਇਸ ਕਣਕ ਨੇ ਜੇਕਰ ਔਸਤ ਦੀ ਗੱਲ ਕਰੀਏ ਤਾਂ ਲਗਭਗ ਪਚਵੰਜਾ ਮਣ ਝਾੜ ਦਿੱਤਾ ਕਿੱਲੇ ਦਾ। ਤੇ ਤੂੜੀ ਦੀਆਂ ਟਰਾਲੀਆਂ ਦੀ ਗੱਲ ਕੀਤੀ ਜਾਵੇ ਤਾਂ ਦੋਸਤੋ, ਢਾਈ ਟਰਾਲੀਆਂ ਇੱਕ ਕਿੱਲੇ ਦੀਆਂ ਨਿਕਲਦੀਆਂ ਨੇ। ਔਸਤ ਦੀ ਗੱਲ ਕਰੀਏ, ਦੋ ਤੋਂ ਢਾਈ ਟਰਾਲੀਆਂ ਤੂੜੀ ਯਾਨੀ ਕਿ ਇਸ ਸਾਲ ਨਿਕਲ ਰਹੀ ਆ। ਤਾਂ ਜੇਕਰ ਗੱਲ ਕਰੀਏ ਆਪਾਂ ਨੰਬਰ ਇੱਕ ਕਿਸਮ ਦੀ, ਤਾਂ ਨੰਬਰ ਇੱਕ ਕਿਸਮ ਤੇ ਹੈਗੀ ਹੈ ਜੀ ਐਚ ਡੀ ਅਠਾਈ ਇਕਵੰਜਾ। ਤਾਂ ਦੋਸਤੋ, ਇਹ ਕਿਸਮ ਹਰ ਸਾਲ ਹੀ ਟੌਪ ਤੇ ਰਹਿੰਦੀ ਆ ਤੇ ਇਸ ਸਾਲ ਅਠਾਈ ਇਕਵੰਜਾ ਨੇ ਕਿਤੇ ਕਿਤੇ ਤਾਂ ਦੋਸਤੋ ਪਝੱਤਰ ਮਣ ਦੇ ਵੀ ਦੱਸੀ ਜਾਂਦੇ, ਪਰ ਜਿੱਥੋਂ ਤੱਕ ਮੈਂ ਪਤਾ ਕੀਤਾ, ਜੇਕਰ ਆਪਾਂ ਪੰਜਾਹ ਕਿੱਲਿਆਂ ਦੀ ਇੱਕ ਪਿੰਡ ਦੀ ਔਸਤ ਲਾਈਏ ਤਾਂ ਅਠਾਈ ਇਕਵੰਜਾ ਬਾਹਠ ਮਣ ਕਿੱਲਾ ਦੋਸਤੋ ਇਸ ਵਾਰ ਝੜੀ ਆ। ਤੇ ਤੂੜੀ ਦੀਆਂ ਟਰਾਲੀਆਂ ਦੋਸਤੋ ਇਸ ਦੀਆਂ ਘੱਟ ਹੀ ਬਣਦੀਆਂ, ਲਗਭਗ ਇੱਕ ਤੋਂ ਡੇਢ ਟਰਾਲੀ, ਕਿਉਂਕਿ ਇਹ ਬੀਜ ਜ਼ਿਆਦਾ ਪੈਂਦਾ ਜੀ। ਸੱਤਰ ਤੋਂ ਅੱਸੀ ਕਿਲੋ ਵੀ ਕਿਸਾਨ ਇਸ ਦਾ ਬੀਜ ਪਾ ਦਿੰਦੇ ਆ, ਪਰ ਜਿੱਥੋਂ ਤੱਕ ਮੈਂ ਦੇਖਿਆ ਵੀ ਬਸ ਸੱਠ ਤੋਂ ਬਾਹਠ ਮਣ ਜਿਹੜਾ ਕਿ ਟੌਪ ਦਾ ਝਾੜ ਅਠਾਈ ਇਕਵੰਜਾ ਹਰ ਸਾਲ ਹੀ ਦਿੰਦੀ ਆ ਤੇ ਇਸ ਸਾਲ ਵੀ ਦਿੱਤਾ। ਅਠਾਈ ਇਕਵੰਜਾ ਕਣਕ ਨਾਲੋਂ ਕੋਈ ਵੀ ਇਹੋ ਜਿਹੀ ਵੈਰਾਈਟੀ ਨਹੀਂ ਜਿਹਨੇ ਕਿ ਸਭ ਤੋਂ ਵੱਧ ਝਾੜ ਦਿੱਤਾ ਹੋਵੇ। ਤਾਂ ਇਹ ਵੀਡੀਓ ਬਣਾਉਣ ਦਾ ਤਤਪਰ ਇਹੀ ਸੀ ਦੋਸਤੋ ਵੀ ਹਰ ਸਾਲ ਅਠਾਈ ਇਕਵੰਜਾ ਝਾੜ ਦਿੰਦੀ ਹੈ। ਜਿਹਨੇ ਜੇਕਰ ਝਾੜ ਲੈਣਾ, ਤੂੜੀ ਨਹੀਂ ਬਣਵਾਉਣੀ, ਤਾਂ ਉਹ ਕਣਕ ਅਠਾਈ ਇਕਵੰਜਾ ਬੀਜ ਸਕਦਾ। ਵੀਡੀਓ ਚੰਗੀ ਲੱਗੀ ਤਾਂ ਦੋਸਤੋ ਸ਼ੇਅਰ ਜ਼ਰੂਰ।